ਜੀ ਸਹਿਜ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ?
ਲਾਤਾ ਤੁਸੀਂ ਤੇ ਘਰੇ ਆਉਣ ਨੂੰ।
ਘਰੇ ਆਉਣ ਨੂੰ ਤੈਨੂੰ ਮੈਂ ਦੱਸਦਾ ਤੈਨੂੰ ਮੈਂ।
ਗਰਾਊਂਡੇ ਆਉਣ ਨੂੰ।
ਗਰਾਊਂਡੇ ਆਉਣ ਨੂੰ ਮੈਂ ਤੇਰਾ ਉੱਥੇ ਘਰ ਵਾਲਾ ਵਾਂ ਜਿਹੜਾ ਟਾਈਮ ਨਾਲ ਨਹੀਂ ਆਇਆ ਘਰੇ?
ਤੇ ਤੂੰ
ਦੱਸ ਪਹਿਲਾਂ ਮੈਨੂੰ, ਗੁੱਡ ਮਾਰਨਿੰਗ ਕਰ ਪਹਿਲਾਂ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ?
ਵਧੀਆ ਜੀ।
ਤੇ ਤੇਰੀ ਟੀ-ਸ਼ਰਟ ਨਹੀਂ ਬਣ ਰਹੀ ਕਿ ਤੂੰ ਦੋ ਛੁੱਟੀਆਂ ਕਰ ਗਿਆ ਬਾਬੇ?
ਮੈਂ ਯਾਰ ਠੀਕ ਨਹੀਂ ਸੀ।
ਤੇਰਾ ਸਾਈਜ਼ ਕਿਹੜਾ ਆਉਂਦਾ ਤੇਰੇ?
ਮੇਰੇ ਸਾਈਜ਼ ਆਉਂਦਾ ਵਾ 43।
ਤੇਰੇ ਬੰਦਿਆਂ ਵਾਲਾ ਤੇਰੇ ਸਾਈਜ਼ ਆਉਂਦਿਆ, ਵੇਖ ਕਿੱਡਾ ਚੌੜਾ।
ਪਸ਼ੂਆਂ ਵਾਲਾ ਸਾਈਜ਼।
ਮੇਰੇ ਕਿੱਥੇ ਪਸ਼ੂਆਂ ਵਾਲਾ, ਮੇਰੇ ਵੇਖ ਕਿੰਨੀ ਵਧੀਆ ਲੱਗਦੀ ਪਾਈ ਟੀ-ਸ਼ਰਟ ਆਵੇ, ਫਿੱਟ ਵਾ।
ਫਿੱਟ ਆ, ਆਹ ਕੀ ਕੱਢੇ ਹੋਏ?
ਇਹ ਬਾਡੀ ਆ ਵੇ।
ਬਾਡੀ ਮੇਰੀ ਦੇਖ ਲੈ।
ਕਿੱਥੇ ਆ? ਛੇੜਦਾ ਸੀ ਉਦਣ। ਛੇੜੀਆਂ ਕਿ ਨਹੀਂ?
ਨਹੀਂ ਛੇੜੀਆਂ ਯਾਰ, ਮੈਂ
ਦੇਖੀਆਂ ਸੀਗੀਆਂ, ਇੱਕ ਵਾਰੀ ਦੱਸ ਦੇ।
ਫਿਰ ਜ਼ਿਆਦਾ ਤੂੰ ਵੀ ਦੇਖੀਆਂ ਸੀ।
ਤੂੰ ਦੇਖੀਆਂ ਕਿ ਨਹੀਂ?
ਤੂੰ ਵੀ ਦੇਖੀਆਂ।
ਨਹੀਂ, ਮੈਂ ਵੇਖੀਆਂ, ਤੂੰ ਵੀ ਦੇਖੀਆਂ ਨਾ? ਕਿੱਦਾਂ ਵੇਖੀਆਂ ਪਿੱਛੇ ਮੁੜ ਕੇ?
ਮੈਂ
ਦੇਖ ਕੇ ਦੱਸ ਮਗਰ ਭਾਜੀ ਵੱਲ।
ਆ ਜਦੋਂ ਮੂਹਰੇ ਆਈਆਂ ਉਦੋਂ ਵੇਖੀਆਂ ਮੈਂ ਪਿੱਛੇ ਨੂੰ।
ਕਿਉਂ ਵੇਖੀਆਂ ਤੂੰ ਕੁੜੀਆਂ?
ਯਾਰ ਤੂੰ ਵੀ ਦੇਖ ਲਈਆਂ।
ਤੇ ਪਹਿਲਾਂ ਘੜੀ ਕਾਹਤੋਂ ਲਾ ਕੇ ਆਇਆ ਗਰਾਊਂਡ 'ਚ, ਇਹ ਦੱਸ।
ਯਾਰ ਮੈਨੂੰ ਪਤਾ ਨਹੀਂ, ਤੂੰ ਵੀ ਲਾਈ।
ਮੈਂ ਤੇ ਦੂਜੀ ਲੱਗੀ ਆ।
ਆ ਵੀ
ਦੌੜਾ ਤੇਰਾ ਅੱਧਾ ਘੰਟਾ, 5 ਮਿੰਟ ਇਹਨੂੰ ਖਰਾਬ ਕੀਤੇ ਆ। ਹੁਣ 35 35 ਮਿੰਟ।
ਕਿੱਥੇ 1 ਮਿੰਟ ਖਰਾਬ।
ਭਾਜੀ, ਇਹਨੂੰ ਪੁੱਛ ਪਹਿਲਾਂ ਕੁੜੀਆਂ ਕਾਹਤੋਂ ਵੇਖੀਆਂ। ਇੱਧਰ ਆ, ਇੱਧਰ ਆ ਪਹਿਲਾਂ। ਪਹਿਲਾਂ ਭਾਜੀ ਭੱਜ ਗਿਆ, ਵੇਖ ਲਓ, ਆਖਾ ਨਹੀਂ ਲੱਗਾ ਤੁਹਾਡੇ। ਲਓ ਵੀ ਸਵੇਰੇ ਸਵੇਰੇ ਹੁਣ ਗਰਾਊਂਡ ਲੱਗਣ ਲੱਗ ਪਈ ਆ। ਮੁੰਡੇ ਕਹਿੰਦੇ ਅੱਜ ਗਰਾਊਂਡ ਲਾਣੀ ਆ। ਕੋਚ ਸਾਹਿਬ ਫੇਰ ਅੱਜ ਆਪ ਮੂਹਰੇ ਹੋਏ ਆ। ਕੋਚ ਸਾਹਿਬ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਹਾਂਜੀ, ਠੀਕ ਆ ਜੀ।
ਲਵਾਈ ਜਾਂਦੇ?
ਹਾਂਜੀ, ਹਾਂਜੀ, ਹਾਂਜੀ।
ਵਧੀਆ, ਵਧੀਆ ਜੀ। ਖਿੱਚ ਕੇ, ਖਿੱਚ ਕੇ ਕੰਮ ਆ। ਆ ਜਾ, ਆ ਜਾ ਲਾਲੀ ਛੱਡ ਕੇ। ਉਹ ਬਹੁਤ ਵਧੀਆ ਭਾਜੀ। ਚੱਲ, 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 ਲਾ ਗਿਆ, ਲਾ ਗਿਆ।
ਸਾਈਡ ਭੱਜ, ਭੱਜ ਉਧਰ ਨੂੰ, ਹਾਂ, ਘੁੰਮ ਜਾ।
ਖਿੱਚ ਕੇ, ਖਿੱਚਦੇ, ਖਿੱਚਦੇ।
ਹਾਂ, ਏਦਾਂ।
ਨਿਕਲ ਗਿਆ, ਨਿਕਲ ਗਿਆ। ਬਹੁਤ ਖਰੇ। ਕਹਿੰਦੇ ਅੱਜ ਅਮਰਤ ਔਲਖਾਂ ਵਾਲਾ ਵੀ ਆਇਆ, ਉੱਡਣਾ ਸੱਪ ਆਇਆ, ਕਹਿੰਦੇ ਕਬੂਤਰ ਆਇਆ ਅੱਜ। ਲੱਗੋ ਮਾੜਾ ਜਿਹਾ ਕਬੂਤਰ ਨੂੰ ਅੱਜ ਠੋਕ ਕੇ। ਪਰ ਕਬੂਤਰ ਕਿੱਥੇ ਦਬਦਾ। ਲਾਲਾ ਭਰਾ।
ਚੱਲ, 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 ਬਾਵਾ ਗਾਂਹ ਨੂੰ, ਗਾਂਹ ਨੂੰ, ਗਾਂਹ ਨੂੰ।
ਖਿੱਚ ਕੇ, ਖਿੱਚ ਕੇ, ਆ ਗਿਆ, ਆ ਗਿਆ, ਆ ਗਿਆ। ਉਹ ਸਹਿਜ ਮੂਹਰੇ ਆ ਗਿਆ ਐਤਕੀਂ। ਉੱਤੇ ਮਾਰ, ਉੱਤੇ। ਭੈਣ ਵੇਖ ਲੈ, ਜਦੋਂ ਵੀਡੀਓ ਪਾਉਣ ਲੱਗੀ ਤੇ ਮੂਹਰੇ ਆ ਗਿਆ।
ਨੰਬਰ ਲੈ ਗਿਆ ਸਹਿਜ।
ਨੰਬਰ ਲੈ ਗਿਆ ਸਹਿਜ, ਥਾਪੀ ਹੋ ਜੇ ਹੁਣ।
ਓਏ।
ਝੋਟਾ। ਫਿੱਟ ਆ ਕਹਿੰਦੇ, ਫਿੱਟ ਜੱਟ।
ਉਹ ਮੋਟਾ ਤੇ ਜੋ ਭੱਜ, ਮੈਂ ਫੇਰ ਪਿੱਛੇ ਰਹਿ ਗਿਆ। ਉਹ ਪਿੱਛੇ ਰਹਿ ਗਿਆ।
ਉਹ ਭਾਜੀ, ਮੈਂ ਉੱਤੇ ਜ਼ੂਮ ਮਾਰਿਆ ਪਹਿਲਾਂ, ਮੈਂ ਕਿਹਾ ਉਹ ਅੱਧ 'ਚ ਹੀ ਖੜਾ।
ਉਹ ਮੋਟਾ ਫੇਰ ਪਿੱਛੇ ਰਹਿ ਗਿਆ। ਇਹ ਤੇ ਲਿਆ, ਇੱਥੇ ਮਾੜਾ ਜਿਹਾ ਮੋਟੇ ਦੇ ਆਇਆ ਲਾਗੇ। ਇੱਧਰ ਆ, ਗੱਲ ਸੁਣ। ਨਹੀਂ, ਜਦੋਂ ਜੀਰੇ ਵਾਲੀ ਆਉਂਦੀ ਆ, ਉਹਦੇ ਮਗਰ ਤਾਂ ਬੜੀ ਤੇਜ਼ ਭੱਜਦਾ ਵਾ। ਇੱਥੇ ਗਰਾਊਂਡ 'ਚ ਤੇ ਕੋਈ ਭੱਜ ਨਹੀਂ ਹੁੰਦਾ ਮੋਟਿਆ ਜਿਹਾ।
ਭਾਜੀ, ਉਹ ਅੱਧ ਅੱਧ ਜਿਹੇ 'ਚ ਹੀ ਖੜਾ ਰਹਿੰਦਾ।
ਉਧਰ ਦੱਸ ਮਾੜਾ ਜਿਹਾ ਦਰਸ਼ਕਾਂ ਨੂੰ, ਅੱਧ 'ਚ ਹੀ ਭੱਜ ਗਿਆ ਵਾਂ। ਇੱਥੇ ਖੜ ਜਾਣਾ ਹੁਣ। ਛੋਟੀ ਲਿਆ ਭਾਜੀ ਵਾਲੀ ਕੱਢ ਕੇ, ਮੈਂ ਲਿਆਉਣਾ, ਰੁਕ ਜਾ।
ਮੈਂ ਉਹ ਉੱਥੇ ਜਾਣਾ।
ਭਾਜੀ ਵੇਖ ਲੈ, ਅੱਧ 'ਚ ਖੜ ਗਿਆ ਫੇਰ।
ਭਾਈ, ਮਾੜਾ ਪੁੱਛੋ ਇਹਨੂੰ ਕਾਹਤੋਂ ਇਹ ਖੜਦਾ।
ਖੜਦਾ ਕਾਹਤੋਂ ਆ?
ਉਹ ਮੈਂ ਉਦਾਂ ਉਦਾਂ ਖੜਾ ਸੀ।
ਟਰਬੋ ਪਾੜ ਗਈ ਆ। ਹਾਲੈਂਡ ਦੀ ਟਰਬੋ ਪਾੜ ਗਈ ਆ। ਚਲੋ।
ਮਿਹਨਤਾਂ ਲੱਗਦੀਆਂ ਹੋਈਆਂ।
ਤੇ ਪਿੱਛੋਂ ਪਹਿਲੇ ਨੰਬਰ ਤੇ।
ਵੇ
ਮੈਨੂੰ ਪਤਾ ਤੇਰੇ ਪਿੱਛੇ ਪੇਪਰਾਂ 'ਚ ਵੀ ਤੇ 230 ਨੰਬਰ ਹੀ ਹੋਣੇ ਆ।
330 ਆ।
ਐਵੇਂ 330 ਹੀ। ਆਈ ਸੰਘ ਚੋਂ ਆਵਾਜ਼ ਕਿ ਨਹੀਂ?
ਨਹੀਂ।
ਨਹੀਂ ਆਈ? ਕੋਈ ਨਾ, ਭਾਜੀ ਨੂੰ ਦੱਸਦਾ ਮੈਂ ਨਾ, ਇਹਦੀ ਹੋਰ ਲਵਾਓ।
ਨਹੀਂ, ਆਈ। ਆਈ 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 ਆਈ।
ਮੈਂ ਦੱਸਦਾ ਭਾਜੀ ਨੂੰ।
ਆਈ ਆ।
ਭੱਜਣਾ ਹੈ ਨਹੀਂ, ਸੰਘ ਚੋਂ ਆਵਾਜ਼ ਕੀ ਛਿੱਕੂ ਆਉਣੀ ਆ।
ਭੱਜਦਾ।
ਆ ਫੇ।
ਆਪ ਤਾਂ ਗੱਲਾਂ ਤੇ ਜ਼ੋਰ ਦਿੱਤਾ ਹੋਇਆ ਵਾ।
ਗਈ ਯਾਰੀ ਜੀਰੇ ਵਾਲੀ ਨਾਲ ਨੀ, ਚੰਗਾ ਸੀ ਪਲੇਅਰ ਹੁੰਦਾ ਮੈਂ ਸੋਹਣੀਏ, ਰੋਲ ਦਿੱਤਾ ਸੋਹਣੀਏ ਜਵਾਨੀ ਮੇਰੀ ਨੀ।
ਐਵੇਂ।
ਛੇੜਦਾ ਮੈਂ ਨਿੱਤ ਹੁਣ ਕਹਿੰਦਾ ਕੁੜੀਆਂ।
ਲੈ। ਤੂੰ
ਪਾਪੇ ਨੇ ਸੀ ਲੈਤਾ ਮੋਟਰਸਾਈਕਲ ਮੈਨੂੰ ਨੀ।
ਚੱਲ ਆ, ਤੈਨੂੰ ਮੈਂ ਗੱਲ ਕਰਦਾ ਇੱਧਰ ਓਏ ਸਹਿਜ।
ਐਵੇਂ।
ਚੱਲ ਫੜ ਇੱਥੇ।
ਕਿਉਂ?
ਚੱਲ ਫੜ।
ਲੈ, ਮੈਂ ਕੀ ਕੀਤਾ?
ਦੱਸਦਾ ਤੈਨੂੰ ਕੀ ਕੀਤਾ।
ਹਾਂ।
ਤੂੰ ਕੀ ਕੀਤਾ ਦੱਸ।
ਚੱਲ ਫੜ।
ਇੱਕ ਮਿੰਟ ਭਾਜੀ।
ਉਹ ਕੀਤਾ ਕੀ ਆ?
ਦੱਸਦਾ ਕੀ ਕੀਤਾ।
ਬਈ, ਕੀ ਕੀਤਾ?
ਕੰਨ ਫੜ। ਵਧੀ ਜਾਣੀਆਂ, ਦੋ ਹੋ ਗਈਆਂ।
ਕੀ?
ਜੁੱਤੀਆਂ ਚਪਲਾਂ।
ਲੈ ਇਹ।
ਫੜੋ ਚਪਲੇ ਤੇ ਫੇਰ।
ਕਿਉਂ ਓਏ, ਕੀ ਹੋਇਆ?
ਫੜ, ਦੱਸਦਾ।
ਜਾਂ ਕੰਨ ਥੱਲਿਓਂ ਦੀ ਫੜ ਲੈ।
ਚੱਜ ਨਾ ਹੋ, ਤਾਂ ਨੂੰ ਤਾਂ ਨੂੰ ਹੋ ਜਾ।
ਹਾਏ, ਉਹ ਬੱਦਰ ਟੁੱਟ ਗਈ
ਹੋਰ।
ਸਹਿਜ, ਤੂੰ ਦੱਸ ਇਹਨੂੰ।
ਚਪਲ ਦੀ, ਉਹ ਬੱਦਰ ਟੁੱਟ ਗਈ ਚਪਲ ਦੀ।
ਤੂੰ ਦੱਸ ਕਿੱਦਾਂ ਮਾਰ, ਸਹਿਜ ਇਹਦੇ ਮਾਰ ਕੇ ਦੱਸ ਕਿੱਦਾਂ ਵੱਜੀ।
ਨਹੀਂ, ਬਾਅਦ ਚ ਮੇਰੇ ਫੇਰ।
ਫੇਰ ਵੱਜਣੀ ਆ, ਮਾਰ।
ਚੱਲ ਮਾਰ ਦੇ।
ਨਹੀਂ, ਤੂੰ ਉੱਠ, ਇਹਦਾ ਮਾਰ।
ਉਹ ਨਹੀਂ ਨਹੀਂ, ਪਹਿਲਾਂ ਮਾਰ ਤੂੰ।
ਮਾਰ ਤਾਂ ਦਿੱਤੀ ਉਹਨੇ।
ਇੱਕ ਹੋਰ ਨੀ ਦੱਸ।
ਲੈ ਆ ਲੈ, ਕਿੱਦਾਂ ਮਾਰ ਕੇ ਦੱਸ ਇਹਨੂੰ ਕਿੱਦਾਂ।
ਭਾਜੀ ਸਪ੍ਰਿੰਟਾਂ ਨਹੀਂ ਲਾਉਂਦੇ ਦੋਵੇਂ, ਪਿੱਛੇ ਪਿੱਛੋਂ ਰੁਕ ਜਾਂਦੇ। ਆ ਗਈ, ਇਹਦੇ ਮੈਂ ਮਾਰਦਾ ਭਾਜੀ, ਆ ਫੜੀ।
ਕੰਨ ਤੇ ਦੋਵੇਂ ਕੰਨ ਫੜ ਲੈ, ਫੜ ਕਰ।
ਆ ਸਹਿਜ ਦੇ ਕੰਨ ਫੜਾ।
ਉਹ ਭਾਈ, ਹੱਥ ਤੋਂ ਛੁੱਟ ਗਈ ਚੱਪਲ।
ਕੰਨ ਫੜ।
ਆ ਇੱਧਰ ਆ ਤੂੰ, ਕੰਨ ਫੜ। ਇੱਧਰ ਆ ਤੂੰ, ਨਹੀਂ ਇਹਨੂੰ ਕਹਿ ਕੰਨ ਫੜ ਸਾਈ, ਤੂੰ ਵੀ ਇੱਧਰ ਆ।
ਤੂੰ ਵੀ ਫੜ ਕੰਨ।
ਇਹਦੇ ਨਾਲ ਕੰਨ ਫੜ ਦੋਵੇਂ।
ਚਲੋ ਚਲੋ ਤੁਹਾਨੂੰ।
ਦੱਸ ਹੁਣ ਮਾਰ ਇਹਨੂੰ ਕਿੱਦਾਂ ਮਾਰੀ ਦੀ। ਜੇ ਹੌਲੀ ਵੱਜੀ ਤੇਰੇ ਵੱਜਣੀ। ਉਹ ਤਾਂ ਨੂੰ ਹੋ।
ਆਜੇ ਵੀ ਨਹੀਂ ਵੱਜੀ ਭਾਜੀ।
ਤਾਂ ਨੂੰ ਉਹਦੀ ਹਾਂ।
ਆਈ ਵਾ।
ਏਦਾਂ ਮਾਰੀ ਪਤਾ ਲੱਗਾ।
ਚੱਲ ਚੱਲ। ਆ ਗਈ ਆ।
ਰੁਕ ਜਾ, ਉਹ ਚੱਲ ਦੋ ਆ। ਹੁਣ ਦੇਖੀ, ਮੈਨੂੰ ਦੱਸੀ ਕਿੱਦਾਂ ਮਾਰੀ ਦੀ।
ਇਹ ਤੁਸੀਂ ਆ ਨਾ ਜਿਹੜੇ ਬਦਨੀਤੇ ਹੋਏ ਆਏ।
ਏਦਾਂ ਮਾਰ ਦੇ, ਮਾਰ ਸਾਈਜ਼ ਦੇ, ਸਾਈਜ਼ ਦੇ।
ਸਹਿਜ ਲਾਉਂਗਾ ਮਿਹਨਤ ਕਿਤੋਂ।
ਤਾਂ ਨੂੰ ਹੱਥ।
ਬਸ।
ਹਾਂ, ਤੂੰ ਕਹਿ ਲਾਉਣੀ।
ਭੱਜੂਗਾ ਅੱਧ ਚੋਂ, ਭੱਜੂਗਾ ਅੱਧ ਚੋਂ। ਹੈਂ?
ਕਹਿ ਮੈਂ ਤਾਂ ਲਾਉਂ।
ਲਾਉਂਗਾ।
ਲਾਉਂਗਾ ਹੁਣ ਜੀਰੇ ਵਾਲੀ ਮਗਰ ਭੱਜੂਗਾ। ਹੈਂ?
ਆਹੋ, ਤੇਰੇ ਵਾਲੀ ਦੇ ਮਗਰ।
ਨਹੀਂ।
ਹੁਣ ਉਹਦੇ ਨਾਲ ਗੱਲ ਆ, ਜੇ ਫੋਨ ਲਾ ਲੱਤਾਂ ਵੇਖੀ ਤੇਰੀਆਂ ਵੱਢਦਾ ਤੇਰੀਆਂ ਮੈਂ। ਫੋਨ ਨਹੀਂ ਲਾਉਣਾ ਉਹਨੂੰ।
ਚੱਲ ਤੂੰ ਗੱਲ ਜਿਹੜੀ ਮੈਂ ਕਰ।
ਤੂੰ ਪਹਿਲਾਂ ਦੱਸ, ਤੂੰ ਉਹਨੂੰ ਫੋਨ ਨਹੀਂ ਲਾਉਣਾ ਜੀਰੇ ਵਾਲੀ ਨੂੰ।
ਮੈਂ ਫੋਨ ਲਾਉਣਾ ਹੀ ਨਹੀਂ।
ਤੂੰ ਲਾਉਣਾ ਉਹਨੂੰ।
ਐਵੇਂ।
ਉਹ ਮੁੰਡਾ ਕਹਿੰਦਾ ਮੇਰੇ ਨਾਲ ਗੱਲਬਾਤ, ਮੇਰੀ ਸਹੇਲੀ ਨੂੰ ਫੋਨ ਲਾਉਂਦਾ ਸਹਿਜ।
ਉਹ ਐਵੇਂ ਹੀ ਆਪਦੀ ਮਰੀ ਜਾਂਦਾ। ਬਸ।
ਕਹਿੰਦਾ ਇਦਾਂ ਦਾ ਨਹੀਂ ਮੁੰਡਾ, ਉਦਾਂ ਦਾ ਵਾ।
ਹਾਂ।
ਵਾਧੂ ਖਰਾਬ ਆ ਕਹਿੰਦਾ,
ਹੈਂ?
ਹਾਈ।
ਜ਼ਿਆਦਾ ਖਰਾਬ ਆ ਕਹਿੰਦਾ।
ਲੈ ਵੀ ਉਦੋਂ ਚੰਦ ਨਿਕਲੇ।
ਮੈਂ ਗਾਲ ਕੱਢੀ ਸੀ ਤੈਨੂੰ?
ਹਾਂ।
ਕਿਹੜੀ?
ਕੋਈ ਨਾ ਪੁੱਤ ਹੁਣ।
ਭਾਈ ਨਹੀਂ ਦੱਸਣਾ ਇੱਥੇ।
ਦੱਸ।
ਉਹ ਨਹੀਂ ਭਾਜੀ।
ਮੈਂ ਤਾਂ ਕਿਹਾ ਸੀ ਸਹਿਜ ਦੀ ਟਰਬੋ ਪਾੜ ਗਈ ਆ ਟਰੈਕਟਰ ਦੀ 3630 ਦੀ।
ਦੱਸ ਹੁਣ ਕਿ ਬੋਲ।
ਦੱਸ ਦੇ, ਸਾਰਿਆਂ ਨੂੰ ਪਤਾ ਲੱਗ ਜੂਗਾ।
ਉਹਨੂੰ ਪਤਾ ਲੱਗ ਗਿਆ ਵਾ।
ਚੱਲ ਕੋਈ ਨਾ, ਮਿਹਨਤ ਲਾ ਤੂੰ ਹੁਣ, ਤੈਨੂੰ ਦੱਸਦਾ ਕੋਈ ਨਾ, ਤੇਰੇ ਗੇੜੇ ਮੈਂ ਨਾ ਵੱਧ ਲਵਾਈ ਲੂਤੀ।
ਚੱਲ ਚੱਲ ਚੱਲ।
ਲਓ ਵੀ ਅਸੀਂ ਸਪ੍ਰਿੰਟਾਂ ਕਰ ਲਈਆਂ ਪੂਰੀਆਂ ਆਪਦੀਆਂ ਤੇ ਮੁੰਡੇ ਕਬੱਡੀ ਵਾਲੇ ਡਟੇ ਜਾਣਦੇ ਆ ਤੇ ਨਾਲ ਕੋਚ ਸਾਹਿਬ ਵੀ ਆਪ ਫੇਰ ਅੱਜ ਪੂਰਾ ਦੱਸਣ ਦੇ ਆ। ਲੈ ਇੱਧਰ ਲੱਖ ਵਾਲੀ ਪੈ ਗਈ ਆ, ਦੱਸਿਆ ਕਾਹਤੋਂ ਨਹੀਂ? ਕਮੈਂਟਰ ਕਿੱਥੇ ਆ? ਓ ਵੇ ਲੱਖ ਵਾਲੀ ਆ। ਲਾਲਾ ਭੈਣ ਚੋ ਲੱਗਦਾ ਹੀ ਲੱਖ ਵਾਲੀ ਨੂੰ ਆ।
ਪਰੇ ਹੋ ਜਾ।
ਬਸ ਲੈ ਗਿਆ ਲਾਲਾ, ਲੈ ਗਿਆ ਲਾਲਾ।
ਦੂਰ ਹੋ ਜਾ।
ਆ ਵੇ
ਭਾਜੀ ਨੂੰ ਕਹ ਦੁਬਾਰਾ ਪਾਉਣਾ।
ਤੂੰ ਵੀ ਪਾ ਕਬੱਡੀ, ਮੈਂ ਕਹਿਣਾ ਭਾਜੀ ਨੂੰ।
ਫਿਰ ਨਾ।
ਕਿਉਂ ਰਹਿਣ ਦੇ? ਗੰਦ ਪਾਇਆ ਤੇਰਾ, ਉਦੋਂ ਦਾ ਵੜਿਆ ਨਹੀਂ ਗਰਾਊਂਡ 'ਚ, ਅੱਜ ਕੇਲੇ ਮਿਲਣੇ ਤਾਂ ਆ ਗਿਆ ਵਾਂ।
ਨਹੀਂ।
ਕੇਲੇ ਕਾਹਤੋਂ ਚੋਰੀ ਕਰਕੇ ਲਈਆਂ ਸੀ ਉਦਣ?
ਗਏ।
ਉਹ ਕੇਲੇ ਦੇ ਮੇਰੇ। ਈ ਈ। ਲਓ ਵੀ ਹੁਣ ਸਾਡਾ ਦੂਜਾ ਸੈੱਟ ਆ ਗਿਆ ਵਾ ਤੇ ਚਲੋ ਆ ਆ ਸਿੱਧਾ ਭੱਜਦਾ ਭਾਜੀ ਸਹਿਜ ਭੱਜ ਗਿਆ। ਖਿੱਚ ਆ ਵੇਖ ਲੈ, ਭੱਜ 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 ਭੱਜ, ਖਿੱਚ ਖਿੱਚ ਖਿੱਚ, ਐਵੇਂ ਨਿਕਲ ਲੱਗਾ।
ਲੱਗਾ ਡਿੱਗਣ।
ਓ ਵੈਰੀ ਗੁੱਡ, ਥਾਪੀ ਮਾਰ ਹੁਣ। ਕਰ ਗੱਲ ਤੂੰ ਆ ਜਾ। ਮਰੇ ਸੱਪ ਨਿਗੇ ਤੁਗੇ।
ਹਾਂ।
ਪੁੱਠਾ ਥੋੜੀ ਭੱਜਾਂ ਵਾਂ ਯਾਰ, ਮਿਹਨਤ ਲਾਉਣੀ ਹੁੰਦੀ, ਦਿਲੋਂ ਲਾਇਆ ਕਰ।
ਦਿਲੋਂ, ਦਿਲ ਦੇ ਜਜ਼ਬਾਤ।
ਵਿੱਚੇ ਤੈਨੂੰ ਮੈਡਮਾਂ ਚੇਤੇ ਆ ਜਾਂਦੀਆਂ।
ਭਾਜੀ, ਇੱਕ ਪਿੱਛੋਂ ਆਪਣੇ
ਮੋਟਿਆ ਜੇ ਸਿੱਧਾ ਹੋਇਆ ਨਾ, ਵੇਖੀ ਪੈਂਦੀਆਂ। ਹੱਥ ਨਾਲ ਹੱਥਾਂ, ਮਿਹਨਤ ਨਾਲ ਮਿਹਨਤ।
ਉਹ ਸਮਰ ਵਿੱਚ ਨਾ।
ਉਹ ਸਹਿਜ ਦੇ ਮਗਰ ਨਾ ਹੋਇਆ ਕੋਈ, ਆਪਦੀ ਜਾਨ ਦੀ ਸਵਾਰੀ ਆਪ ਜ਼ਿੰਮੇਵਾਰ ਆ।
ਤੇ ਕਿਸੇ ਤੇ ਵੀ ਡਿੱਗ ਸਕਦਾ।
ਕਿਸੇ ਤੇ ਵੀ ਤੂੰ ਮੈਂ ਡਿੱਗ ਸਕਦਾ ਵਾਂ।
ਰਸ਼ੀਅਨ ਟੈਂਕ ਆ।
ਭਾਜੀ, ਕਿੰਨਾ ਭਾਰ ਹੈ ਤੁਹਾਡਾ?
50 ਕਿਲੋ।
ਰਸ਼ੀਅਨ ਟੈਂਕ ਜਿੰਨਾ।
ਉਹ 50 ਕਿਲੋ, 50 ਕਿਲੋ ਦਾ ਤਾਂ ਤੇਰਾ ਢਿੱਡ ਹੀ ਆ ਮਾਮਾ। ਹੈਂ?
ਰਸ਼ੀਅਨ ਟੈਂਕ ਜਿੰਨਾ ਭਾਰ ਆ।
50 ਦਾ ਸਿਰ ਹੋਣਾ ਇਹਦਾ। ਤੂੰ ਕਹਿ ਢਿੱਡ ਦਾ ਹੀ ਦੱਸਿਆ ਕੱਲਾ।
ਤੂੰ ਕਹ 30 ਕਿਲੋ ਮੇਰਾ ਸਿਰ ਦਾ ਭਾਰ ਆ, ਦੱਸ ਮਾੜਾ, ਦੱਸ ਮਾੜਾ ਜਿਹਾ।
50 ਤੇ 30 80 ਹੋ ਗਏ ਆ।
ਬਾਕੀ ਤੂੰ ਕਹ ਚਿੱਤੜ ਚੁੱਤੜ, ਤੂੰ ਕਹ ਚਿੱਤੜ ਚੁੱਤੜ ਪਾ ਕੇ ਤੇ ਮੈਂ ਹੋ ਗਿਆ ਵਾਂ 1.5 ਕੁ ਕੁਇੰਟਲ ਦਾ ਨਾ।
ਭਾਈ, ਟਾਈਮ ਕਿੰਨਾ ਹੋਇਆ ਘੜੀ? 10-10 ਕਿਲੋ ਦਾ ਚਿੱਤੜ ਤੇ ਬਾਕੀ ਪਾਸੋਂ ਤੋਂ ਪਾ ਲਾ।
ਓ ਹਾਏ,
ਤੇਰੇ 20 20 ਕਿਲੋ
ਤੇਰਾ ਤਾਂ ਹੈ, ਇਹ ਤੇ ਹੈ ਹੀ ਨਹੀਂ, ਤੂੰ ਕਹ ਮਰਿਆ ਸੱਪ।
ਟੈਪ ਲਾ ਕੇ ਕਰ ਲਾ।
ਚੱਲ ਬਸ ਯਾਰ। ਇਹ ਜਿਹਨੇ ਤੇਰੇ ਮਾਰਨੀਆਂ ਬਾਅਦ ਵੇਖ ਲਾ।
ਖਿੱਚ ਕੇ ਮਾਰੀ, ਜੇ ਹੌਲੀ ਵੱਜੀ ਤੇਰੇ। ਹਾਂ, ਤੂੰ ਕਿ ਬੈਕ ਕਾ ਗਾਹ ਉੱਤੇ ਕਾਹਤੋਂ ਕੀਤਾ ਇਹਨੂੰ ਪੁੱਛ।
ਹਾਂ ਦੱਸ,
ਆ ਉੱਤੇ ਕਦੋਂ ਕੀਤਾ?
ਇਹਨੂੰ ਪੁੱਛ।
ਸਿੱਧਾ ਲਾਉਣਾ ਸੀ।
ਹੈਂ?
ਤੂੰ ਕਿ ਬੈਕ ਤੇਰੇ ਆਉਂਦਾ, ਉੱਤੇ ਕਾਹਤੋਂ ਕੀਤਾ ਬੰਦਾ?
ਬੈਕ ਤੁਰਿਆ ਉਹਨਾਂ ਉੱਤੇ ਕਦੋਂ ਕੀਤਾ?
ਬੰਦਾ
ਗਾਹ ਨਹੀਂ ਕਰਨਾ।
ਕਹਾਂ ਨਹੀਂ ਕਰਨਾ।
ਤੂੰ ਕਹ ਕੋਚ ਆ ਮੈਂ ਵੀ।
ਨਹੀਂ ਗਾ।
ਨਹੀਂ ਗਾ ਕੋਈ ਤੂੰ। ਭਾਜੀ ਕਿੱਥੋਂ ਆਉਂਦੇ ਆ?
ਨਵਾਜੀਪੁਰ।
ਹਾਂ, ਕਿੱਥੇ ਪੈਂਦਾ ਨਵਾਜੀਪੁਰ?
ਪਤਾ ਨੀ।
ਦੱਸ ਕਿੱਥੇ ਪੈਂਦਾ ਨਵਾਜੀਪੁਰ?
ਪਤਾ ਨੀ। ਤੁਸੀਂ ਕਹਿੰਦੇ ਪਿੰਡ ਯਾਦ ਰੱਖਣਾ, ਮੈਂ ਪਿੰਡ ਯਾਦ ਰੱਖੀ।
ਦੱਸਦਾ ਭਾਜੀ ਨੂੰ ਮੈਂ। ਤੇ ਹੁਣ ਤੂੰ ਰੱਖਣਾ ਵੀ ਸ਼ਾਹਕੋਟ ਵੱਲ ਪੈਂਦਾ ਵਾ।
ਸ਼ਾਹਕੋਟ। ਬਸ ਆ ਸੌਖਾ।
ਕਿੱਥੇ ਪੈਂਦਾ? ਸ਼ਾਹਕੋਟ ਵੱਲ।
ਸ਼ਾਹਕੋਟ।
ਸ਼ਾਹਕੋਟ ਮਲਸੀਆਂ ਦਾ ਏਰੀਆ ਏ।
ਸ਼ਾਹਕੋਟ ਨਹੀਂ ਸੀ।
ਇੱਧਰ ਨੂੰ ਹੋ ਜਾ।
ਕਹਿ ਇੱਧਰ ਨੂੰ। ਹਾਂ ਸ਼ਾਬਾਸ਼, ਸਹਿਜ ਦੀ ਅੱਜ ਫੇਰ ਕੁਸ਼ਤੀ ਹੋ ਗਈ।
ਚੱਲ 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 ਸਹਿਜ।
ਝੋਟਾ ਝੋਟਾ।
ਸਹਿਜ ਪੂਰਾ। ਹਾਂ ਹਾਂ
ਉਹ ਸਹਿਜ ਦਾ ਮੂੰਹ ਵੇਖਿਆ।
ਨਹੀਂ ਨਹੀਂ, ਚੱਲ ਮੂੰਹ ਨਹੀਂ, ਤੂੰ ਉਹਦੇ ਨਾਲ ਘੋਲ।
ਤੂੰ ਨਾ ਗੱਲ।
ਓਦਾਂ ਉਹਦਾ ਧੌਣ ਤੇ ਹੱਥ ਰੱਖ ਕੇ।
ਹਾਂ, ਉਹ ਸੁੱਟ ਨਾਲ ਕਿਆ ਲਾ।
ਸਹਿਜ ਬਹੁਤ ਖਰਾ।
ਐ ਨੂੰ ਆ ਜਾ ਇੱਧਰ ਨੂੰ।
ਮੂੰਹ ਵੇ ਭੈਣ। ਚੱਲ ਚੱਲ ਚੱਲ, ਏਦਾਂ ਧੌਣ ਤੇ ਹੱਥ ਰੱਖ, ਧੌਣ ਤੇ, ਧੌਣ ਤੇ ਹੱਥ ਰੱਖ ਇੱਕ ਦੂਜੇ ਧੌਣ ਤੇ, ਧੌਣ ਤੇ।
ਉਹ ਤਾਂ ਰੱਖਣੀ ਨਹੀਂ ਦੇਣ ਡਿਆ।
ਰੱਖ
ਮੂੰਹ ਨਹੀਂ ਡਰਾਈ
ਉਹਨੇ ਰੱਖਣ ਥੋੜੀ ਦੇਣਾ ਵਾ।
ਖੱਲਣਾ ਤੂੰ ਫੜ ਲਾ ਉਹਦੀਆਂ ਲੱਤਾਂ ਬਾਹਾਂ ਉਹ ਢਾਉਣਾ ਤੂੰ ਵੀ।
ਚੱਲ ਚੱਲ ਸਹਿਜ, ਤੂੰ ਤਾਂ ਰੱਖ ਧੌਣ ਤੇ ਹੱਥ, ਤੂੰ ਕਾਹਤੋਂ ਨਹੀਂ ਰੱਖਦਾਗਾ? ਰੱਖ ਧੌਣ ਤੇ ਹੱਥ,
ਢਾਲਾ ਇਹਨੇ ਤਾਂ ਮੈਂ ਤੈਨੂੰ ਢਾਉਂ ਦੇਖੀ ਮੈਂ।
ਧੌਣ ਤੇ ਹੱਥ ਰੱਖ, ਢਾਹ ਢਾਹ, ਧੌਣ ਤੇ ਹੱਥ ਰੱਖ, ਧੌਣ ਤੇ ਹੱਥ ਰੱਖ।
ਲੜਦਾ ਨਹੀਂ, ਲੱਫੜ ਨਹੀਂ ਮਾਰਦਾ ਮੈਂ।
ਸਹਿਜ ਵੇਖਦਾ ਕਿੱਦਾਂ। ਉਹ ਵੇ ਧੌਣ ਤੇ ਥੱਲੇ ਵਾੜ, ਲੱਤੀਂ ਵਾੜ ਖਾਂ, ਸੈੱਟ ਲਾ ਨੂੰ। ਚੱਲ ਚੱਲ, ਲਾਣਾ ਨੇ ਸੈੱਟ।
ਉਹ ਤੂੰ ਅੱਖਾਂ ਨਾਲ
ਉਹ ਮੋਟਾ ਡਰਾਈ ਜਾਂਦਾ ਈ। ਅੱਜ ਪੂਰਾ ਗੁੱਸੇ 'ਚ ਆ ਓਏ।
ਹੋਰ ਕੱਢ ਅੱਖਾਂ, ਹੋਰ ਕੱਢੀ।
ਸਾਹ ਚੜ ਗਿਆ ਇਹਨੂੰ, ਢਾਲਾ ਲੱਤੀਂ ਵੜ ਖਾਂ ਜਿੱਦਾਂ ਕਬੱਡੀ ਖੇਡਦੇ ਆ। ਸਹਿਜ ਮਾਰਨੀ ਨੀ ਗੀ ਤੇ ਉਦਾਂ ਧੌਣ ਦੇ ਹੱਥ ਰੱਖ। ਭਾਜੀ ਸੋਟੀ ਲਿਆ ਯਾਰ।
ਸਹਿਜ ਢਾਉਂਦਾ ਈ।
ਬਸ।
ਨਹੀਂ ਭਾਈ, ਇੱਕ ਵਾਰੀ ਢਾਲ ਇਹ ਢੱਟ ਜਵੇ।
ਬੜੀ ਬੜੀ। ਚੱਲ ਚੱਲ ਭਾਈ। ਤੂੰ ਮੇਰੇ ਨਾਲ ਹੀ ਆ ਜਾ।
ਭਰਾਵਾ, ਮਿੱਟੀ ਲੱਗੀ ਯਾਰ, ਨਾ ਯਾਰ, ਨਾ
ਚੱਲ ਉਹਨੇ ਕੋਲ ਫੇ।
ਜ਼ੋਰ ਜ਼ੋਰ ਲਾ, ਮੇਰੇ ਨਾਲ ਜ਼ੋਰ ਲਾ, ਜ਼ੋਰ ਲਾ, ਜ਼ੋਰ ਲਾ ਨਾ ਕੀ। ਭਾਜੀ ਚਾਬੀ ਦਿਓ ਗੱਡੀ ਦੀ ਬੈਗ ਤੇ ਸਹਿਜ ਨੇ ਗੇੜੀ ਲਾਉਣ ਜਾਣਾ।
ਵਿੱਚ ਹੀ ਆ।
ਕਿਉਂ ਸਹਿਜ ਮਾਮਾ ਲੱਗਦਾ ਸਾਡਾ?
ਟਾਇਰ ਟੂਰ ਦੇ ਲਿਓ, ਵਿਚਾਰਾ।
ਮਿਲ ਗਈ ਚਾਬੀ, ਚੱਲੀਏ?
ਚੱਲ।
ਜੀਰੇ ਵਾਲੀ ਮਗਰ ਕਿ ਦੂਜੀ ਦੇ?
ਓਏ ਯਾਰ, ਤੂੰ ਜਾ ਕਰ ਯਾਰ।
ਓਏ ਰਾਜ ਕੀ ਆ ਇਹ?
ਰਾਜ ਕੀ ਆ?
ਰਾਜ ਸਾਨੂੰ ਵੀ ਦੱਸੋ ਕੀ ਆ?
ਨਹੀਂ ਨਹੀਂ, ਇੱਕ ਮਿੰਟ।
ਜੀਰੇ ਵਾਲੀ ਮੈਡਮ ਆ।
ਅੱਛਾ ਜੀ।
ਉਹ ਇਹ ਉਹਨੂੰ ਲਵ ਕਰ।
ਉਹ ਯਾਰ ਉਹ ਕਹਿੰਦੇ ਜਾਂ ਮੈਡਮ ਹਟ ਜਵੇ ਸਕੂਲੋਂ ਤੇ ਜਾਂ ਸਹਿਜ ਹਟ ਜਵੇ, ਇਹ ਉੱਥੋਂ ਹਟ ਗਿਆ, ਇਹਨੇ ਬਲੀ ਦੇਤੀ ਉੱਥੋਂ।
ਤੇ ਹੁਣ ਇੱਕ ਸਕੂਟਰ।
ਆ ਘੜੀ ਉਹਨੇ ਦਿੱਤੀ ਗਿਫਟ ਇਹਨੂੰ, ਆ ਮੈਡਮ ਨੇ ਦਿੱਤੀ ਗਿਫਟ।
ਭਰਾਵਾ ਐਵੇਂ ਹੀ।
ਹੋਰ ਕੀ ਆ?
ਗਰਾਊਂਡ 'ਚ ਵੀ ਇਹੀ ਲਾ ਕੇ ਰੱਖਦਾ, ਲਾਉਂਦਾ ਹੀ ਨਹੀਂ।
ਲਾਉਂਦਾ ਹੀ ਨਹੀਂ, ਪਿਆਰ ਬਹੁਤ ਆ।
ਭਰਾਵਾ ਯਾਰ ਚਾਚੇ ਦੀ।
ਚਾਚੇ ਦੀ ਨੀ ਗੀ, ਇਸ਼ਕ ਮੁਹੱਬਤ ਪੱਕਾ ਇਹ ਇਹਦਾ।
ਕੱਲ ਸਕੂਟਰੀ ਵਾਲੀ ਵੀ ਆ।
ਲਾਲੇ ਦੱਸ ਓਏ।
ਭਾਜੀ, ਇਹਦੀ ਸਾਰੀ ਹਿਸਟਰੀ ਆ ਜਗਰੂਪ ਨੂੰ ਪੁੱਛੋ।
ਹਾਏ।
ਕੱਲੀ ਕੱਲੀ ਗੱਲ ਦੱਸ।
ਪੁੱਛ ਲਾ, ਪੁੱਛ ਲਾ, ਪੁੱਛ
ਜਗਰੂਪ ਨਹੀਂ, ਤੇਰੇ ਦੇਖੀ ਕਿੱਦਾਂ ਪੈਣੀ।
ਗੱਡੀ ਦਾ।
ਲੈ ਲਾ।
ਕਿਹੜੀ ਸਹੇਲੀ?
ਹੈਗੀ ਨਾ ਜੀਰੇ ਵਾਲੀ?
ਕਿਹੜੀ ਜੀਰੇ ਵਾਲੀ ਇਹਨਾਂ ਹੈਗੀ ਨਾ ਫਿਰ। ਭੈਣ ਦਿਆ ਖਸਮਾ, ਸਾਰੀ ਦਿਹਾੜੀ ਗੇੜੀਆਂ ਮਾਰਦੇ ਨੇ ਨਾ ਮੋਟਰਸਾਈਕਲ ਤੇ ਤੂੰ ਤੇ ਇਹ। ਉਦੋਂ ਮੈਨੂੰ ਟੱਕਰੇ ਨਹੀਂ ਉੱਥੇ।
ਸਹਿਜ ਤੂੰ ਗੇੜੀ ਮਾਰੀ ਕਿ ਨਹੀਂ ਉਦੋਂ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ।
ਭਰਾਵਾ ਗਿਆ ਸੀ ਮੈਂ।
ਇਹ ਮੋਟਰਸਾਈਕਲ ਥੜੀ ਤੇ ਉਹਦਾ ਥੜੀ ਬਣਾਈ, ਉੱਥੇ ਪੈਰ ਲਾ।
ਹੈਂ? ਕਿੱਥੇ ਗਿਆ ਸੀ?
ਜਾ ਕੇ ਏਦਾਂ।
ਉਹ ਮਾਨਕ ਨੂੰ ਗਿਆ ਸੀ।
ਕੀ ਕਰਨ ਗਿਆ ਸੀ ਮਾਨਕ ਨੂੰ?
ਦਵਾਈ ਲੈਣ।
ਭਾਈ ਦਵਾਈ ਪਤਾ ਨਹੀਂ ਇਹ ਕਾਹਦੀ ਲੈਣ ਗਿਆ ਸੀ, ਪਰ ਉੱਥੇ ਮੈਂ ਵੇਖਿਆ ਗੇੜੀ ਲਾਉਂਦੇ ਸੀ ਕੁੜੀਆਂ ਦੇ।
ਆਈ ਵੀਡੀਓ ਮੈਨੂੰ ਪਤਾ ਕੀ।
ਭਾਈ
ਕੈਮਰੇ 'ਚ ਵੀ ਆਈ ਵੀਡੀਓ ਦੇਖੀ।
ਆ ਨਹੀਂ ਆ।
ਉਹ ਜੀਭ ਦੀ ਦਵਾਈ ਲੈਣ ਗਿਆ ਸੀ।
ਉਹ ਕਹਿੰਦਾ ਜੀਰੇ ਵਾਲੀ ਦੀ ਦਵਾਈ ਲੈਣ ਗਿਆ ਸੀ।
ਭਰਾਵਾ ਜੀਭ ਦੀ ਗਿਆ ਵਾ।
ਨਾ ਨਾ ਨਾ।
ਹਾਏ।
ਇਹ ਦਵਾਈ ਉਹ ਖਾਂਦਾ ਜਿਹਦਾ ਮਨ ਮੋਹਿਤ ਹੁੰਦਾ।
ਹਾਏ।
ਬਾਬਾ ਵੀ ਮਿਲਿਆ ਉੱਥੋਂ।
ਅੱਛਾ।
ਮਾਨਕੋਂ।
ਯਾਰ ਨਾ ਮਹਾ ਕਿਤੇ ਮੈਂ ਧੋਣ ਧੋ ਕੇ ਆਇਆ ਵਾਂ ਨਾ।
ਮੁੰਡਾ ਆਉਣਾ ਹਟ ਜਵੇ।
ਭਾਜੀ ਇਹ ਤੇ ਕੇਸ ਪਵਾ ਦੇਣਾ ਆਪਾਂ ਹੁਣ।
ਯਾਰ ਕੀ ਮੈਂ ਕੀ ਕੀਤਾ?
ਇਹ ਬਦਮਾਸ਼ ਬਣਦਾ ਹਨਾ।
ਬਦਮਾਸ਼ ਬਣਦਾ ਤੂੰ।
ਪਵਾਓ ਨਾ ਤੇ।
ਹੈਂ? ਉਹਦੇ ਚ ਚਪੇੜਾਂ ਕਾਹਤੋਂ ਮਾਰਦਾ ਸੀ ਤੇ ਘੁਲਦਾ ਸੀ?
ਐਵੇਂ ਹੀ।
ਜੇ ਉਹਨੇ ਵੀ ਕਹਿਤਾ ਇਹਦੀ
ਉਹ ਉਦੋਂ ਮੈਂ ਤਾਂ ਤੈਨੂੰ ਮਿਲਿਆ ਵੀ ਨਹੀਂ ਸੀ।
ਉਦੋਂ ਚੌਂਕ 'ਚ ਕੌਣ ਸੀ?
ਜੇ
ਜੇ ਉਦੋਂ ਚੌਂਕ 'ਚ ਤੂੰ ਕੱਲਾ ਸੀ, ਉਦੋਂ ਮੇਰੇ ਪਿੱਛੇ।
ਤੈਨੂੰ ਕਿੱਦਾਂ ਪਤਾ ਇਹ ਇਕੱਲਾ ਸੀ? ਨਾਲ ਤਾਂ ਹੀ ਪਤਾ।
ਮੇਰੇ ਕੋਲੋਂ ਦੀ ਲੰਘਿਆ।
ਆ ਲੈ ਬਸ ਵੇ, ਮੰਨ ਗਿਆ, ਹੌਲੀ ਹੌਲੀ ਆ ਜਾਂਦਾ।
ਜਦੋਂ ਗੱਡੀ i20 ਚ ਲੰਘੇ ਸੀ।
ਉਦੋਂ ਇਹ ਕੱਲਾ ਖੜਾ ਸੀ।
ਐਵੇਂ।
ਆ ਲੈ।
ਓਏ ਕੱਲਾ ਮਿਲਿਆ ਝੂਠ ਹੀ।
ਮੰਨ ਜਾ।
ਉਹ ਤੂੰ ਜੀਰੇ ਵਾਲੀ ਦਾ ਸਾਨੂੰ ਦੱਸ ਦੇ ਅੱਜ। ਮੈਂ ਤਾਂ ਫੇਰਨਾ ਹੀ ਫੇਰਨਾ ਮੁਗਦਰ, ਉਹ ਵੀ ਆਉਂਦੇ ਅੱਜ।
ਇਤਿਹਾਸ ਦੱਸ ਦੇ ਕੀ ਆ।
ਮੁੱਦ ਕਰ ਢੂਈ ਚ ਵਿੱਚ।
ਉਹ ਤਾਂਹੀਓ ਤੇੜ ਆਈ ਹੋਈ ਸਹਿਜ ਉਦਣ ਦੀ।
ਸਹਿਜ ਕੋ ਵੀ ਬਦਮਾਸ਼ ਬਹੁਤ ਆ।
ਸਹੀ ਗੱਲ।
ਕੋਈ ਮੁੰਡਿਆਂ ਨਾਲ ਫਿਰਦੇ, ਦੋ ਤਿੰਨ ਮੋਟਰਸਾਈਕਲ ਲਈ ਫਿਰਦੇ ਹੁੰਦੇ ਆ ਨਾ।
ਉਹ ਭਾਜੀ ਉਹਨੂੰ ਸੱਦ ਲਾ, ਨਹੀਂ ਤੇ ਜਾਈਏ ਅਸੀਂ।
ਬੁਗਲਾ ਆ ਗਿਆ ਵਾ ਭਾਈ, ਸਪੈਸ਼ਲ ਸੱਦਿਆ ਸੀ ਅੱਜ ਬਰੰਮੀ ਵਾਲਾ, ਕਿਉਂ ਪ੍ਰਧਾਨ? ਆਜੋ ਆਜੋ ਮੇਰੇ ਵੀਰ ਭਰਾ, ਬਰੰਮੀ ਦਾ ਲੰਗਰ, ਬਰੰਮੀ ਦਾ ਮੇਰੇ ਵੀਰ ਰੇ। ਓ ਲਾਲੇ, ਤੂੰ ਕਹਿੰਦਾ ਸੀ ਮੈਂ ਲੰਗਰ ਨਹੀਂ ਲਾਦਾ ਬਰੰਮੀ ਦਾ। ਲਾਲੇ ਦਾ ਮੂੰਹ ਬੰਦ ਹੋਇਆ, ਦੰਦ ਜੋੜੇ ਹੋਏ।
ਲਵਾਇਆ ਬੜੇ ਜੋਰਾਂ ਨਾਲ।
ਜੋਰਾਂ ਨਾਲ ਲਵਾਇਆ ਅੱਜ। ਕਹਿੰਦੇ ਆਹ ਬੰਦਾ ਅੱਜ ਬਣਾਈ ਤੇ ਹੈਗੀ ਇਹਨੇ ਬਰੰਮੀ ਤੇ ਬਾਕੀ।
ਬਹੁਤ ਅਪੀਲ ਕੀਤੀ ਆ।
ਬਰਫੀ ਨਹੀਂ ਪਾਦੀ ਬ੍ਰਹਮੀ ਦੀ ਕੁੜੀ ਆਈਸਕ੍ਰੀਮ ਬਣ ਗਈ।
ਹਾਂ ਕੋਚ ਸਾਹਿਬ, ਕਰਾਤੀ ਸੇਵਾ ਫੇਰ ਅੱਜ।
ਕਰਾਤੀ ਸੇਵਾ ਮੁੰਡੇ।
ਨਹੀਂ ਨਹੀਂ, ਮੁੰਡੇ ਬਹੁਤ।
ਮੁੰਡੇ ਹਾਂ, ਉਦਾਂ ਹੈ ਕੰਮ ਵਧੀਆ ਉਦਾਂ ਕਿ ਨਹੀਂ?
ਵਧੀਆ, ਦੇਖੀ ਨਜ਼ਾਰਾ ਆਉਣਾ ਜਦ ਤੁਸੀਂ ਪੀਤੀ ਪਤਾ ਲੱਗਣਾ।
ਪਤਾ ਲੱਗਣਾ ਭਾਜੀ ਕਹਿੰਦਾ ਘਰੇ ਜਾ ਕੇ ਮਿਹਨਤ ਲਾਈ ਜਾਣੀ ਆ।
ਬ੍ਰਹਮੀ ਰਹਿ ਗਈ ਆ, ਗੂੰਦ ਕਤੀਰਾ ਘੋਲ ਲਿਓ, ਭੇ ਲਿਓ ਹਨਾ।
ਉਹ ਪਾ ਦੇ ਇਹ ਵੀ।
ਕੀ ਪਾ ਦੇ?
ਆ ਬ੍ਰਹਮੀ ਜਿਹੜੀ।
ਕਿਉਂ ਪਾ ਦੇ? ਇਹ ਮੈਂ ਘਰੇ ਲਿਜਾਣੀ ਆ। ਉਹ ਹੈਗੀ ਵੀ ਟਰੂ ਟੇਸਟ ਪ੍ਰੀਮੀਅਮ ਲਿਖਿਆ, ਤਾਂ ਕਰਕੇ ਨਹੀਂ ਭਾਈ, ਪ੍ਰੀਮੀਅਮ ਆ।
ਤੈਨੂੰ ਉੱਥੋਂ ਲੈ ਜਾਂਦੇ।
ਨਹੀਂ ਨਹੀਂ, ਮੈਂ ਲਿਆਣੀ ਇਹ ਆ। ਉਹ ਵੀ
ਬ੍ਰਹਮੀ ਘੱਟ ਵਿੱਚ ਮਿਰਚਾਂ ਦੇ ਵਾਲੇ ਜ਼ਿਆਦਾ। ਪਾ ਦੇ ਪਾ ਦੇ ਯਾਰ, ਨਾਲ ਨਾਲ ਉਹ ਯਾਰ ਉਹ ਸੁੱਟਣਾ ਨਹੀਂ ਅਮਨ ਇਹਨੂੰ।
ਕੋਈ ਨਾ, ਇਹ ਧੋ ਲੈਨੇ ਆ।
ਘਾਲ ਦੇਣਾ ਹੀ ਆ ਜੀ।
ਨਹੀਂ, ਇਦਾਂ ਹੀ ਮੜੇ ਕੁਮਾਰੀ।
ਕਹਿੰਦੇ ਸਾਰੀ ਪਾਓ ਸਾਰੀ।
ਮੜਿਆ ਵੀ ਘਾਲ ਦੀ ਵਿੱਚ ਪਾ।
ਪਹਿਲਾਂ ਉਹ ਰਲਾ ਜਿਹੜੀ ਪੈ ਗਈ ਵਿੱਚ।
ਲੈ ਲੈ, ਲਓ ਜੀ।
ਛਾਏ ਪਏ ਅੱਜ, ਛਾਏ ਪਏ ਨਲ ਕੈਂਪ 'ਚ, ਕਹਿੰਦੇ ਛਾਏ ਪਏ ਆ। ਹਜੇ ਗਾਂਹ ਗਾਂਹ ਵੇਖਿਓ ਹੁੰਦਾ ਕੀ ਇੱਥੇ। ਸ਼ਰਧਈਆਂ ਦੇ ਲੰਗਰ ਵੀ ਚੱਲਣੇ ਹਜੇ ਤਾਂ।
ਇੱਧਰ ਸਾਈਡਾਂ ਤੇ ਬਦਾਮਾਂ ਦੇ ਬੂਟੇ ਲਾ ਦੇਣੇ।
ਬਦਾਮਾਂ ਦੇ ਲੱਗਣੇ ਸਾਰੀ ਗਰਾਊਂਡ 'ਚ, ਹੋ ਗਈ ਆ ਪਾਸ ਗਰਾਊਂਡ।
ਬਦਾਮਾਂ ਦੇ ਲੱਗਣੇ।
ਲਾਲਾ ਕਹਿੰਦਾ ਮੇਰੇ ਲਈ ਲੱਖ ਦਾ ਚੈੱਕ ਆ, ਇਹ ਲਾਡੀ ਦਾ ਪੀਏ ਆ।
ਲਾ ਪੀ ਕੇ ਜਾਈਂ।
ਪੀ ਲਾ, ਪੀ ਲਾ, ਆਜੋ।
ਸਾਈਡਾਂ ਤੇ ਬਦਾਮਾਂ ਲਾਉਣੇ, ਵਿਚਾਲੇ ਖਸਖਸ ਲਾ ਦੇਣੀ ਆ।
ਆਹੋ। ਕਹਿਣਾ ਗਰਾਊਂਡ 'ਚ ਡਾਕਾ ਪੈ ਗਿਆ ਫੇ। ਭਾਈ ਆ ਪ੍ਰਧਾਨ ਆ, ਚਾਰ ਗਲਾਸ ਪੀ ਗਿਆ ਵਾ।
ਦੁੱਧ ਵੀ ਲੈ ਆਇਆ ਕਰ ਘਰੋਂ ਪਾਈਆ।
ਤੂੰ ਵੀ ਲਿਆ ਕਰ।
ਤੁਹਾਡੇ ਵੀ ਤਾਂ ਹੈਗੀ ਆ ਮੱਝ। ਹੈਂ ਸਹਿਜ ਓਏ, ਬਣੀ ਗੱਲ ਕਿ ਨਹੀਂ? ਆਵਾਜ਼ ਮੂੰਹ ਨਾਲ ਬੋਲ, ਤੈਨੂੰ ਕਿਹਾ।
ਆਉਂਦੀ ਆ।
ਆਉਂਦੀ ਨਹੀਂ ਆਵਾਜ਼, ਬਣੀ ਗੱਲ ਕਿ ਨਹੀਂ? ਮੈਂ ਕਿਹਾ ਹੋਇਆ ਠੰਡਾ ਠਾਰ, ਹੋਇਆ ਠੰਡਾ ਠਾਰ। ਲਓ ਜੀ, ਅੱਜ ਬਾਬੇ ਦੀ ਕਿਰਪਾ ਨਾਲ ਅੱਜ ਲਾਇਆ ਗਿਆ ਬਰੰਮੀ ਦਾ ਲੰਗਰ ਗਰਾਊਂਡ 'ਚ। ਅਮਰੀਕਾ ਵਾਲੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਬਰੰਮੀ ਦਾ ਲੰਗਰ ਲਾਇਆ।
ਲੱਖੇ ਭਾਈ ਨੂੰ ਦੀ ਆ ਗਲਾਸੀ ਦੇ।
ਤੇ ਭਾਜੀ ਕਿੱਦਾਂ ਹੋ ਗਿਆ ਨਾ ਓਕੇ ਅੱਜ? ਮਾੜਾ ਜਿਹਾ ਪੀ ਕੇ ਗਲਾਸੀ ਦੱਸ ਕਿੱਦਾਂ।
ਤੁਸੀਂ ਲਓ ਆ, ਲੈ ਲਓ ਜਿਹਨੂੰ ਲੋੜ ਆ ਬਈ, ਹੈਗਾ ਹਜੇ।
ਹੈਗਾ, ਹੈਗਾ ਹਜੇ। ਇਹ ਹੁਣ ਪ੍ਰਧਾਨ, ਨੱਕ ਤਾਂ ਹੀ ਕਰਦੇ ਆ ਅੱਜ ਜਿਹੜਾ ਬੰਦਾ।
ਮੂੰਹ ਮੋੜ ਦੇਣਾ।
ਮੂੰਹ ਮੋੜ ਦੇਣਾ ਵੀ ਕਹਿਣਾ ਬਰੰਮੀ ਨਹੀਂ, ਹੁਣ ਹੋਰ ਕੁਛ ਲਿਆਓ। ਠੀਕ ਆ ਮੋਟਿਆ, ਓਕੇ ਆ?
ਓਕੇ ਆ।
ਸਵਾਦ ਨਹੀਂ ਹੈ ਨਾ?
Okay okay.
ਕਿੰਨੇ ਗਲਾਸ ਪੀ ਲਏ? ਦੂਜਾ ਵਾ? ਦੋ ਕਿੰਨੇ ਪੀਣੇ ਹੋਰ?
ਉਹ ਵੱਧ ਜਾਣਾ ਸੀ ਐਵੇਂ ਵੱਧ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ ਨਲ ਪਿੰਡ ਕੈਂਪ ਚੱਲ ਰਿਹਾ ਵਾ ਤੇ ਮੁੰਡੇ ਬਹੁਤ ਵਧੀਆ ਪਰਫਾਰਮੈਂਸ ਕਰ ਰਹੇ ਆ ਕਿ ਵਧੀਆ ਆ ਰਹੇ ਡੇਲੀ, ਵੱਧ ਤੋਂ ਵੱਧ ਮੁੰਡੇ ਆ ਰਹੇ ਆ। ਤੇ ਹੁਣ ਆਪਾਂ ਇਹ ਉਪਰਾਲਾ ਕਰਨਾ ਵਾ ਕਿ ਜਿਹੜੇ ਮੁੰਡੇ ਡੇਲੀ ਆਉਣਗੇ ਤੇ ਵਧੀਆ ਪਰਫਾਰਮੈਂਸ ਵੀ ਦੇਣਗੇ, ਤੇ ਉਹਨਾਂ ਨੂੰ ਕੋਈ ਸਾਹਿਬ ਦੱਸੋ ਕਿੱਦਾਂ?
ਉਹਨਾਂ ਨੂੰ ਕਿੱਟਾਂ ਵੀ ਦਿੱਤੀਆਂ ਜਾਣੀਆਂ ਤੇ ਆਪਣੇ ਬਦਾਮ ਵੀ ਕਿਲੋ ਕਿਲੋ ਦਿੱਤੇ ਜਾਣਗੇ ਮਹੀਨੇ ਦੇ ਵਿੱਚ।
ਹਾਂਜੀ, ਜਿਹੜਾ ਵਧੀਆ ਕਰੂਗਾ, ਡੇਲੀ ਆਊਗਾ, ਛੁੱਟੀ ਨਹੀਂ ਕਰੂਗਾ ਜੀ, ਮਿਹਨਤ ਫੁੱਲ ਕਰੂਗਾ।
ਮਿਹਨਤ ਕਰੂਗਾ।
ਕੋਚ ਸਾਹਿਬ ਦੱਸਣਗੇ ਕਿਹੜਾ ਬੰਦਾ ਮਿਹਨਤ ਵਧੀਆ ਕਰਦਾ ਵਾ, ਉਹਨੂੰ ਕਿਲੋ ਬਦਾਮ ਜਾਂ ਕੋਈ ਉਹਨੂੰ ਕੈਸ਼ ਵੀ ਦਿੱਤਾ ਜਾ ਸਕਦਾ ਵਾ। ਤੇ ਆਪਾਂ ਹੁਣ ਤੁਹਾਡੇ ਲਈ ਕਿੱਟਾਂ ਵੀ ਵਧੀਆ ਬਣਾਦੇ ਆ। ਮੁੰਡੇ ਹੁਣ ਉਹ ਕਹਿੰਦੇ ਵਧੀਆ ਮਿਹਨਤ ਕਰੋਗੇ ਤੇ ਦੋ ਕਹਿੰਦੇ 10 ਚੋਂ ਚਾਰ ਪੰਜ ਮੁੰਡੇ ਵੀ ਉੱਠ ਗਏ ਤਾਂ ਆਪਣੇ ਪਿੰਡ ਦਾ ਨਾਂ ਹੋ ਜਾਣਾ। ਇਸ ਲਈ ਆਪਾਂ ਨੂੰ ਹੁਣ ਉੱਠ ਕੇ ਆਉਣਾ ਚਾਹੀਦਾ ਵਾ। ਸਹੀ ਆ? ਠੀਕ ਆ ਨਾ?
ਹਾਂਜੀ, ਹਾਂਜੀ ਬਾਈ।
ਤੇ ਆਪਣੇ ਕੋਲ ਹੁਣ ਵਧੀਆ ਮੌਕਾ ਵਾ, ਲੋਕੀ ਬਾਹਰ ਜਾਂਦੇ ਆ ਮਿਹਨਤ ਲਾਉਣ, ਸਹੀ ਆ? ਆਪਣੇ ਪਿੰਡ ਵਾ ਤੇ ਜਰੂਰ ਆਓ। ਹੁਣ ਬਾਹਰੋਂ ਵੀ ਮੁੰਡੇ ਆਉਂਦੇ ਆ, ਠੀਕ ਆ? ਤੇ ਇੰਨੀ ਕੁ ਬੇਨਤੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਹੁਣ ਮੁੰਡੇ ਸੁਣ ਲਓ।
ਛੁੱਟੀ ਨਹੀਂ ਕਰਨੀ ਗੀ।
ਹੁਣ ਇਹ ਸੋਚ ਲਓ, ਬਦਾਮ ਵੀ ਆ, ਕਿੱਟ ਵੀ ਆ।
ਹਾਂ, ਜੇ ਮਨ ਚੇਂਜ ਹੋਵੇ, ਵੀਡੀਓ ਦੇਖ ਲਿਓ ਭਾਈ ਦੀ, ਵਲੌਗ ਕਰਨੀ।
ਆਹੋ, ਚੇਂਜ ਹੋਏ ਵੀਡੀਓ ਵੇਖ ਲਿਓ, ਫੇਰ ਨਾਲ ਛੁੱਟੀ ਨਹੀਂ ਕਰਨੀ ਗੀ।
ਹੈਂ?
ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਗਰਾਊਂਡ ਖਤਮ ਹੋ ਗਈ ਆ ਤੇ ਆਪਾਂ ਹੁਣ ਚੱਲੇ ਪਿੰਡ ਨੂੰ। ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਆਪਾਂ ਨੂੰ ਜੂਸ ਪਿਲਾਇਆ।
ਬਰੰਮੀ ਦਾ ਲੰਗਰ ਲਾਇਆ।
ਬਰੰਮੀ ਦਾ ਲੰਗਰ ਲਾਇਆ।
ਜਿਹੜੇ ਮੁੰਡੇ ਨਹੀਂ ਆਉਂਦੇ ਉਹ ਵੀ ਇੱਥੇ ਆਓ।
ਮੁੰਡੇ ਨਹੀਂ ਆਉਂਦੇ ਉਹ ਵੀ ਆਓ ਤੇ ਨਸ਼ਾ ਛੱਡੋ।
ਨਸ਼ਾ ਛੱਡੋ। ਕੋਚ ਕਿੱਥੋਂ ਆਉਂਦਾ ਵਾ?
ਨਵਾਜੀਪੁਰ।
ਹਾਂ, ਅੱਜ ਕੋਚ ਕਾਹਤੇ ਆਏ ਆ?
ਗੱਡੀ ਤੇ।
ਕਿਹੜੀ ਤੇ?
ਆਲਟੋ ਤੇ।
ਠੀਕ ਆ, ਚੈਨਲ ਨੂੰ
ਸਬਸਕ੍ਰਾਈਬ ਕਰੋ, ਲਾਈਕ ਕਰੋ, ਫੋਲੋ।
ਹਾਂ, ਲਵ you ਕਿਹਾ ਹੀ ਨਹੀਂ।
Love you.